ਹੋਰ ਬਾਈ, ਠੀਕ ਠਾਕ ਹੋ ਸਾਰੇ? ਗੱਲ ਜੀ ਮੈਂ ਕਰਨੀ ਆ, ਆਪਾਂ ਨੇ ਤਕਰੀਬਨ ਤੁਸੀਂ ਸਾਰਿਆਂ ਨੇ ਜੋ ਭਾਈ Avtar Singh khanda ਦੀ ਮਾਂ ਦੀ, ਜੋ ਮਾਤਾ ਜੀ ਦੀ ਵੀਡੀਓ ਜੋ ਆਈ ਆ, ਉਹ ਤਕਰੀਬਨ ਸਾਰਿਆਂ ਨੇ ਸੁਣ ਲਈ ਹੋਣੀ ਆ। ਜਿਨ੍ਹਾਂ ਨੇ ਨਹੀਂ ਸੁਣੀ, ਚਲੋ ਸ਼ਾਮ ਤੱਕ ਸੁਣ ਲੈਣਗੇ। ਕੈਨੇਡਾ ਅਮਰੀਕਾ ਵਾਲੇ ਜੇ ਉੱਠੇ ਨਹੀਂ ਹੈਗੇ, ਉਹ ਵੀ ਸੁਣ ਲੈਣਗੇ। ਮੈਂ ਗੱਲ ਕਰਨਾ ਆ ਟੌਪਿਕ ਦੇ ਉੱਤੇ ਵੀ ਮੈਂ ਦੋ ਤਿੰਨ, ਹੁਣ ਪਹਿਲਾਂ ਮੈਂ ਇੱਕ ਦਾ ਲਾਈਵ ਦੇਖਣ ਲੱਗਿਆ ਸੀਗਾ, ਲਾਈਵ ਦੇ ਵਿੱਚ ਉਹ ਸੁਣਾਉਣ ਲੱਗਿਆ ਸੀਗਾ Avtar Singh khanda ਦੀ ਮਾਤਾ ਜੀ ਦੀ ਆਡੀਓ ਵੀਡੀਓ ਜਿਹੜੀ ਵੀ ਉਹਦੀ ਆਈ ਹੋਈ ਆ। ਤੇ ਕੁਛ ਮੇਰੇ ਵੀਰ ਥੱਲੇ ਲੱਗੇ ਹੋਏ ਸੀਗੇ ਕਮੈਂਟ ਕਰਨ, ਕਹਿੰਦੇ ਜੀ ਭਾਈ ਜਿਹੜੀ ਇਹ ਆਡੀਓ ਆ, ਮਤਲਬ ਜੋ ਵੀਡੀਓ ਬਣ ਕੇ ਆਈ ਆ, ਵੀ ਭਾਈ ਇਹ ਕਿਸੇ ਦੇ ਦਬਾਅ ਦੇ ਵਿੱਚ ਆ ਕੇ, ਦਬਾਅ ਦੇ ਹਿਸਾਬ ਨਾਲ ਉੱਤੇ ਦਬਾਅ ਪਾ ਕੇ ਬਣਾਈ ਗਈ ਵੀਡੀਓ ਆ ਇਹ। ਹੋ ਸਕਦਾ ਭਾਈ ਸਰਕਾਰਾਂ ਦੀ ਚਾਲ ਹੋਵੇ। ਕਈ ਬੁੱਧੀਜੀਵੀ ਕਹਿ ਰਹੇ ਨੇ ਚੀਜ਼ਾਂ ਇਹ ਵੀ ਸਰਕਾਰਾਂ ਦੀ ਕੋਈ ਚਾਲ ਆ ਭਾਈ, ਇਹਨਾਂ ਨੇ ਵੋਟਾਂ ਤੇ ਕਿਉਂ ਕੱਢੀ ਆ, ਇਹਨਾਂ ਨੇ ਜੀ ਆਹ ਕੀਤਾ, ਇਹਨਾਂ ਨੇ ਜੀ ਉਹ ਕੀਤਾ। ਤਾਂ ਲਾਹਨਤ ਆ ਮੈਂ ਕਹਿੰਦਾ ਇਹੋ ਜਿਹੇ ਬੰਦਿਆਂ ਦੇ ਉੱਤੇ। ਗੱਲ ਤਾਂ ਭਾਈ ਜਿਵੇਂ ਡਾਇਰੈਕਟਲੀ ਮੈਂ ਤੁਹਾਨੂੰ ਸ਼ਾਰਟਕਟ ਤਰੀਕੇ 'ਚ ਸਮਝਾ ਦਿੰਦਾ, ਵੋਟਾਂ ਦਾ ਇਹ ਚੀਜ਼ ਨਾਲ 1% ਮਤਲਬ ਨਹੀਂ ਬਣਦਾ, 1% ਵੀ। ਇਹ ਗੱਲ ਮਾਤਾ ਜੀ ਕਲੀਅਰ ਕਰ ਚੁੱਕੇ ਨੇ ਆਪਣੀ ਵੀਡੀਓ ਦੇ ਵਿੱਚ ਵੀ ਭਾਈ ਇਹ ਨਾ ਸੋਚਿਓ ਵੀ ਮੈਂ ਵੋਟਾਂ ਤੇ ਆ ਕੇ ਕੱਢੀ ਆ। ਇਹ ਜਿਹੜੀ ਅਸਲ ਹੈ ਨਾ, ਜੇ ਤੁਸੀਂ ਇਹ ਪੂਰਾ ਸਿਨੈਰੀਓ ਚੱਕੋਗੇ ਨਾ, ਜਿਵੇਂ ਅਸੀਂ ਸ਼ੁਰੂ ਤੋਂ ਰੌਲਾ ਪਾਉਂਦੇ ਆ ਰਹੇ ਹਾਂ, ਅੱਜ ਤੋਂ 3 ਮਹੀਨੇ ਪਹਿਲਾਂ ਮੈਂ ਇਹ ਚੀਜ਼ ਫਤਿਹ ਮੀਡੀਆ ਦੇ ਉੱਤੇ ਜਾ ਕੇ ਬੋਲਤੀ ਸੀਗੀ, ਜਿਹੜਾ ਟੋਰਾਂਟੋ ਜਿਹੜੇ ਚਲਾਉਂਦੇ ਨੇ, ਆਪਣੇ ਰੇਡੀਓ ਚਲਾਉਂਦੇ ਨੇ, ਟੈਲੀਕਾਸਟ ਕਰਦੇ ਨੇ ਉਹ, ਉਹਨਾਂ ਤੇ ਜਾ ਕੇ ਮੈਂ ਬੋਲਤੀ ਸੀਗੀ ਵੀ ਭਾਈ ਜੇ ਇਹ ਕੇਸ ਤੁਸੀਂ ਸੋਲਵ ਕਰਨਾ ਚਾਹੁੰਦੇ ਹੋ ਤਾਂ Avtar Singh khanda ਦੀ ਮਾਤਾ ਜੀ ਨੂੰ ਤੇ ਸਿਮਰਨਜੀਤ ਮਾਨ ਨੂੰ ਤੇ ਭਾਈ ਜਿਹੜੇ 2-3 ਬੰਦੇ ਹੋਰ ਨੇ, ਇਹਨਾਂ ਨੂੰ ਲਿਆ ਕੇ ਕੌਮ ਦੇ ਮੂਹਰੇ ਬਿਠਾ ਦਿਓ, ਆਪਣੇ ਆਪ ਇਹ ਗੱਲ ਕਲੀਅਰ ਹੋ ਜਾਣੀ ਆ। ਚਲੋ ਕੁਦਰਤੀ ਮਾਤਾ ਜੀ ਨੇ ਅੰਦਰ ਹਿੰਮਤ ਲਿਆਂਦੀ, ਸਲੂਟ ਆ, ਸਲੂਟ ਆ ਮਾਤਾ ਜੀ ਨੂੰ ਵੀ ਉਹਨਾਂ ਨੇ ਗੱਲ ਹਿੰਮਤ ਨਾਲ ਬੋਲੀ ਆ, ਵਧੀਆ ਚੀਜ਼ ਕੱਢੀ ਆ। ਪਰ ਉਹਦੇ ਵਿੱਚ 2-3 ਚੀਜ਼ਾਂ ਜਿਹੜੀਆਂ ਸੁਣਨ ਦੇ ਵਿੱਚ ਆਈਆਂ ਨੇ ਵੀ ਮਾਤਾ ਜੀ ਨੇ ਇੱਕ ਗੱਲ ਕਹੀ ਆ, ਕਹਿੰਦੇ ਜੀ ਜੋ ਆਪਣੇ amritpal de mata ਜੀ ਨੇ ਵੀ ਇਹਨਾਂ ਨੇ Avtar Singh khanda ਜੀ ਦੀ ਫੋਟੋ ਉੱਥੇ ਲੱਗਣ ਨਹੀਂ ਦਿੱਤੀ। ਉਹਦੇ ਵਿੱਚ ਕਾਰਨ ਇਹ ਦੱਸਿਆ ਜੀ, ਮਾਤਾ ਜੀ ਵੱਲੋਂ ਬਿਆਨ ਦਿੱਤੇ ਗਏ ਨੇ, Avtar Singh khanda ਜੀ ਮਾਤਾ ਵੱਲੋਂ ਬਿਆਨ ਦਿੱਤੇ ਗਏ ਨੇ ਵੀ ਜੋ amritpal de mata ਜੀ ਨੇ ਉਹ ਕਹਿੰਦੇ ਨੇ ਵੀ ਭਾਈ ਦੁੱਕੀ ਦਾ ਬੰਦਾ ਅਸੀਂ ਪੋਸਟਰ ਦੇ ਉੱਤੇ ਐਡ ਨਹੀਂ ਕਰਨਾ ਹੈਗਾ। ਅੱਜ ਮੈਂ ਦੁੱਕੀ ਦੀ ਪਾਵਰ ਦੱਸਣ ਆਇਆ, ਸਿਰਫ ਮੈਂ ਵੀਡੀਓ ਇਹੀ ਟੌਪਿਕ ਦੇ ਉੱਤੇ ਬਣਾਉਣੀ ਆ। ਸ਼ਾਮ ਨੂੰ ਅਸੀਂ ਇੱਕ ਲਾਈਵ ਕਰਾਂਗੇ, ਮੈਂ ਰਣਜੋਤ ਤੇ ਨਾਲ ਦਬਾਬੀ ਲਾਵਾਂਗੇ, ਨਾਲ ਦਬਾਬੀ ਨੂੰ ਵੀ, ਤੇ ਕੱਲੀ ਕੱਲੀ ਚੀਜ਼ ਹੋਰ ਕਲੀਅਰ ਕਰਾਂਗੇ। ਮੈਂ ਇਹ ਚੀਜ਼ ਦਾ ਜਵਾਬ ਦੇਣ ਆਇਆ, ਜਿਹੜੇ ਬੰਦੇ ਕਹਿੰਦੇ ਨੇ ਫੇਕ ਆ, ਮੈਂ ਤਾਂ ਉਹ ਬੰਦਿਆਂ ਦੇ ਉੱਤੇ ਲਾਹਨਤਾਂ ਪਾਉਣ ਆਇਆ, ਬੰਦਿਆਂ ਦੇ ਉੱਤੇ ਮਤਲਬ ਜਾਣੀ ਕਿ ਥੁੱਕਣ ਆਇਆ ਉਹ ਬੰਦਿਆਂ ਦੇ ਉੱਤੇ ਵੀ ਤੁਸੀਂ ਸਾਲਿਓ ਜੰਮ ਕੇ ਭੈਣ ਚੋ ਧਰਤੀ ਦੇ ਉੱਤੇ ਤੁਹਾਡੇ ਮਾਂ ਪਿਓ ਨੇ ਤੁਹਾਨੂੰ ਜੰਮ ਕੇ ਸਿੱਟਤਾ, ਧਰਤੀ ਤੇ ਪਾਤਾ ਬੋਝ।
ਤੁਸੀਂ ਹਮੇਸ਼ਾ ਹੀ ਭੇਡਾਂ ਹੀ ਰਹਿਣਾ ਤੇ ਭੇਡਾਂ ਵਿੱਚ ਹੀ ਰਹੋਗੇ। ਕੋਈ ਮਾਂ ਜਿਹਦਾ ਪੁੱਤ ਗਿਆ ਹੋਵੇ ਜਵਾਨ, ਖਾਸ ਕਰ ਕੌਮ ਪਿੱਛੇ, ਉਹ ਕਦੇ ਵੀ ਇਦਾਂ ਦੀ ਚੀਜ਼ ਆ ਕੇ ਨਹੀਂ ਬਾਹਰ ਕਹੂਗੀ ਵੀ ਭਾਈ ਮੇਰੇ ਮੁੰਡੇ ਨੂੰ ਦੁੱਕੀ ਦਾ ਬੰਦਾ ਕਹਿੰਦੇ ਨੇ ਜੀ, ਮੇਰੇ ਮੁੰਡੇ ਨੂੰ ਇਦਾਂ ਕੁਝ ਬੋਲੇ ਨੇ। ਹਾਲਾਂਕਿ ਬਹੁਤ ਕੁਝ ਹਜੇ ਬਾਕੀ ਪਿਆ, ਤੁਸੀਂ ਪੰਥ ਇਕੱਠਾ ਕਰ ਲਓ। ਮੈਂ ਤੁਹਾਨੂੰ ਹਮੇਸ਼ਾ ਕਹਿੰਦਾ ਹੋਣਾ ਵੀ ਭਾਈ ਪੰਥ ਇਕੱਠਾ ਕਰ ਲਓ, ਜਿੱਦਣ ਪੰਥ ਇਕੱਠਾ ਹੋ ਜਾਊਗਾ ਉਹ ਤੋਂ ਬਾਅਦ ਮਾਤਾ ਜੀ ਦੀਵਾਰ 'ਚ ਹੀ ਫੇਰ ਆਉਣਗੇ, ਮਾਤਾ ਜੀ ਦੀਵਾਰ 'ਚ ਫੇਰ ਆਉਣਗੇ, ਸਾਰੇ ਲੋਕਾਂ ਦੇ ਮੂਹਰੇ ਬੈਠ ਕੇ ਗੱਲਾਂ ਕਰਨਗੇ ਕਲੀਅਰ। ਅੱਜ ਮੈਂ ਸਿਰਫ ਜਿਹੜੀ ਮੈਂ ਮੇਨ ਟੌਪਿਕ ਦੇ ਉੱਤੇ ਬੋਲਣਾ ਆ, ਉਹ ਹੈਗਾ ਜੀ ਆਪਣੇ ਦੁੱਕੀ ਦੀ ਗੱਲ ਵਾਲੀ ਦੇ ਉੱਤੇ। ਮੈਂ ਗੱਲ ਬਿਲਕੁਲ ਕਲੀਅਰ ਕਰ ਦਵਾਂ, ਮਾਤਾ ਜੀ ਜਿਹੜਾ ਕਹਿ ਰਹੇ ਨੇ ਵੀ ਭਾਈ amritpal de ਮਾਤਾ ਜੀ ਨੇ ਕਿਹਾ ਵੀ ਦੁੱਕੀ ਦੇ ਬੰਦੇ ਦੀ ਅਸੀਂ ਪੋਸਟਰ ਤੇ ਫੋਟੋ ਨਹੀਂ ਲੱਗਣ ਦੇਣੀ। ਦੁੱਕੀ ਦੀ ਪਾਵਰ ਇਹ ਹੁੰਦੀ ਆ ਵੀ ਜਿਹੜੀ ਦੁੱਕੀ ਹੁੰਦੀ ਆ ਨਾ, ਕਈ ਵਾਰ ਬੰਦੇ ਨੂੰ ਭਾਬੀ ਬਣਾ ਦਿੰਦੀ ਆ। ਆਪਾਂ ਸਾਰੇ ਭਾਬੀ ਦੇ ਔਰ ਖੇਲੇ ਹੋਏ ਆ। ਜਿਹੜਾ ਸਭ ਤੋਂ ਛੋਟਾ ਪੱਤਾ ਦੁੱਕੀ ਹੁੰਦਾ, ਉਹਦੇ ਵਿੱਚ ਕਈ ਵਾਰ ਨਾ ਦੁੱਕੀ ਜਿਹੜਾ ਮੂਹਰੇ ਬੈਠਾ ਖਿਡਾਰੀ ਹੁੰਦਾ, ਜਿਹਦੇ ਹੱਥ ਦੇ ਵਿੱਚ ਜੱਕਾ ਹੁੰਦਾ ਜਾਂ ਮੰਨ ਲਓ ਹੁਕਮ ਦਾ ਵਾਦਾ ਹੁੰਦਾ, ਉਹ ਬੰਦਾ ਕਈ ਵਾਰ ਭਾਬੀ ਬਣ ਜਾਂਦਾ ਹੁੰਦਾ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਜਿਹੜਾ Avtar Singh khanda ਸੀਗਾ ਨਾ, ਸਾਡੀ ਨਿਗਾਹ ਦੇ ਵਿੱਚ ਜੋ ਅਸੀਂ ਬੰਦੇ ਜਿਹੜੇ ਉਹਨੂੰ ਬੰਦਾ ਮਤਲਬ ਜਾਣੀ ਕਿ ਵੀ ਸਮਝਦੇ ਆ ਵੀ ਭਾਈ ਉਹ ਬੰਦਾ ਕੌਮ ਦਾ ਹੀਰੋ ਆ ਤੇ ਹੀਰੋ ਹੀ ਰਹੂਗਾ। deep sidhu ਨਾਲ ਉਹਦਾ ਬੜਾ ਪਿਆਰ ਸੀਗਾ, ਦੋਨਾਂ ਨੇ ਇਕੱਠਿਆਂ ਨੇ ਸਲਾਹਾਂ ਕਰਕੇ ਜਥੇਬੰਦੀ ਦਾ ਸ਼ੁਰੂਆਤ ਕੀਤੀ। ਫਿਰ ਉਸ ਤੋਂ ਬਾਅਦ ਸਾਰਿਆਂ ਨੂੰ ਪਤਾ ਵੀ ਕੀ ਕੀ ਹੋਇਆ, ਇਹ ਵੀ ਗੱਲਾਂ ਹੌਲੀ ਹੌਲੀ ਮੂਹਰੇ ਆ ਜਾਣੀਆਂ ਨੇ। ਵੋਟਾਂ ਦੀ ਗੱਲ ਜੇ ਮੈਂ ਦੇਖਾਂ ਵੀ ਜਿਹੜੀ ਉਹ ਬੰਦਾ ਲਾਈਵ ਕਰਕੇ ਵਿੱਚ ਬੋਲ ਰਿਹਾ ਸੀ ਨਾ, ਕਹਿ ਰਿਹਾ ਸੀਗਾ ਜੀ ਭਾਈ ਵੋਟਾਂ ਤੇ ਨੇੜੇ, ਅਸੀਂ ਵੋਟਾਂ ਪਿੱਛੇ ਨਹੀਂ ਕੀਤਾ ਕੰਮ ਇਹ ਗੱਲ ਆਪਣੇ ਕੰਨ ਖੋਲ ਕੇ ਸੁਣ ਲਓ, ਵੋਟਾਂ ਪਿੱਛੇ ਕੰਮ ਨਹੀਂ। ਅਸੀਂ ਤਾਂ ਕਹਿੰਦੇ ਆ ਵੀ ਉਹਨੂੰ ਬਾਂਦਰ ਨੂੰ ਜਿਤਾ ਲਓ, ਉਹਨੂੰ ਜਿਤਾ ਲਓ, ਉਹਨੂੰ ਇੱਕ ਵਾਰ ਜਿਤਾ ਕੇ ਸਾਡੇ ਮੂਹਰੇ ਆ ਜਾਓ ਵੀ ਭਾਈ ਆ ਜਾਓ, ਹੁਣ ਸਾਡਾ ਬੰਦਾ ਜਿੱਤਿਆ ਹੋਇਆ, ਤੇ ਅਸੀਂ ਉਹ ਹਿਸਾਬ ਨਾਲ ਉਹਨੂੰ ਮੂਧਾ ਕਰਾਂਗੇ ਨਾ। ਯਾਦ ਰੱਖੋ ਵੀ ਕਦੇ ਬੰਦਾ ਮਾਹ ਪਿਆ ਸੀਗਾ। ਤੇ ਲਾਹਨਤ ਤਾਂ ਉਹ ਲੋਕਾਂ ਤੇ, ਲਾਹਨਤ ਤਾਂ ਉਹ ਲੋਕਾਂ ਤੇ ਜਿਹੜੇ ਮਾਤਾ ਜੀ ਨੂੰ ਕਹਿ ਰਹੇ ਨੇ ਜੀ ਭਾਈ ਇਹ ਬੁੜੀ ਦਾ ਦਿਮਾਗੀ ਸੰਤੁਲਨ ਸਹੀ ਨਹੀਂ ਹੈਗਾ, ਇਹਨੇ ਜੀ ਉਹੀ ਆ ਕੇ ਵੋਟਾਂ ਦੇ ਵਿੱਚ ਬੋਲਤਾ। ਉਹ ਘੂਸਿਓ ਫੁੱਦੂਓ, ਮੇਰੀ ਗੱਲ ਸੁਣ ਲਓ ਧਿਆਨ ਨਾਲ, ਸਾਲਿਓ ਕਦ ਤੱਕ ਤੁਸੀਂ ਅਨਪੜ੍ਹ ਰਹਿਣਾ, ਕਦ ਤੱਕ ਤੁਸੀਂ ਅਨਪੜ੍ਹ ਰਹਿਣਾ? ਤੁਹਾਡੇ ਘਰੋਂ ਨਹੀਂ ਕੋਈ ਬੰਦਾ ਗਿਆ ਹੈਗਾ ਸਾਲਿਓ, ਰਜਾਈਆਂ 'ਚ ਬੈਠ ਕੇ ਪੱਦ ਮਾਰਨ ਵਾਲੀ ਕੌਮ ਹੋ ਤੁਸੀਂ, ਭੈਣ ਚੋਦ ਖਾ ਕੇ ਰੋਟੀਆਂ ਖਰੂੜੀਆਂ ਉੱਚੀਆਂ ਕਰਨ ਵਾਲੇ ਲੋਕ ਹੋ ਤੁਸੀਂ। ਇਹ ਚੀਜ਼ਾਂ ਮੈਂ ਕਹਿਣੀਆਂ ਨਹੀਂ ਸੀਗੀਆਂ ਕਿਉਂਕਿ ਮੈਂ ਇੱਕ ਦਿਨ ਰੱਖਿਆ, ਹੁਣ ਅਸੀਂ ਆਉਣ ਵਾਲੇ ਹਫ਼ਤੇ ਦੇ ਵਿੱਚ ਇੱਕ ਦਿਨ ਰੱਖਣਾ ਜਿਹਦੇ ਵਿੱਚ ਮੈਂ ਸੱਭਿਆਚਾਰਕ ਗਾਲਾਂ ਕੱਢਿਆ ਕਰੂੰਗਾ, ਕਿਉਂਕਿ ਮੈਨੂੰ ਆਉਂਦੀਆਂ ਬਹੁਤ ਨੇ, ਮੈਂ ਵੀ ਪਿੰਡਾਂ ਵਿੱਚ ਇੱਥੋਂ ਹੀ ਗਿਆ ਹੋਇਆ। ਮੇਰੇ ਵੀ ਕਈ ਵਾਰ ਅੰਦਰ ਨਾ ਜਿਵੇਂ ਕਹਿੰਦੇ ਨੇ ਆ ਵੀ ਕੀੜਾ ਉੱਠ ਖੜਦਾ, ਵੀ ਜਿਵੇਂ ਜੱਟਵਾਦ ਵਾਲਾ ਵੀ ਸਾਲਾ ਕੋਈ ਬੰਦਾ ਕਿਵੇਂ ਬੋਲ ਗਿਆ।
ਕਿਹੜਾ ਭਈਆ ਭੈਣ ਚੋਦ ਆ ਕੇ ਬੋਲ ਗਿਆ ਇੱਥੇ? ਜਾਂ ਮੰਨ ਲਓ ਵੀ ਕੋਈ ਬੰਦਾ ਕਿਵੇਂ ਮਾਤਾ ਤੋਂ ਕਿਵੇਂ ਬੋਲ ਪਿਆ। ਹਾਲਾਂਕਿ ਇਹਨਾਂ ਕੋਲ ਕੋਈ ਤੱਥ ਹੁੰਦੇ ਨਹੀਂ, ਇਹਨਾਂ ਦਾ ਕੰਮ ਹੁੰਦਾ ਸਿਰਫ ਬੋਲਣਾ, ਨਾ ਕੋਈ ਗੱਲ ਨਾ ਕੋਈ ਬਾਤ। 4 ਮਹੀਨੇ ਹੋ ਗਏ ਸਾਨੂੰ ਰੌਲਾ ਪਾਉਂਦਿਆਂ ਨੂੰ, 4 ਮਹੀਨੇ ਵੀ ਸਮਝ ਲਓ, ਸਮਝ ਲਓ, ਇਹ ਦਾੜੀਆਂ ਰੱਖ ਰੱਖ ਆਉਣਗੇ, ਕੌਮ ਦੇ ਕੌਮੀ ਬਣ ਕੇ ਤੁਹਾਨੂੰ ਲੁੱਟਣਗੇ, ਸਮਝ ਲਓ। ਪਰ ਇਹ ਲੋਕਾਂ ਨੇ ਸਮਝਣਾ ਜ਼ਰੂਰੀ ਨਹੀਂ ਸਮਝਿਆ। deep sidhu ਨੇ ਬੜਾ ਰੌਲਾ ਪਾਇਆ ਇਹਨਾਂ ਨਾਲ, ਇਹ ਤਾਂ ਜੀ ਰੋਡਾ ਭੋਡਾ, ਇਹ ਤਾਂ ਜੀ ਦਾੜੀ ਕੱਟੀ ਆ। ਪਰ ਉਹ ਕਈ ਦਾੜੀ ਵਾਲਿਆਂ ਦੇ ਨਾ, ਕਈ ਦਾੜੀ ਵਾਲਿਆਂ ਦੇ, ਕਈ ਪੱਗਾਂ ਵਾਲਿਆਂ ਦੇ ਬਾਂਹ ਚੜਾ ਗਿਆ ਉਹ। 20 ਸਾਲ ਗੋਡੇ ਰੜਕਿਆਂ ਨੂੰ ਹੋ ਗਏ, 20 ਸਾਲ ਲੱਤਾਂ ਰੜਕਦਿਆਂ ਨੂੰ ਹੋ ਗਏ। ਰੋਡਾ ਭੋਡਾ ਬੰਦਾ ਸੰਤਾਂ ਦੇ ਪੋਸਟਰ ਦੇ ਉੱਤੇ ਆਪਣੀ ਫੋਟੋ ਲਵਾ ਗਿਆ। ਥੂ ਆ ਤੁਹਾਡੇ ਵਰਗੇ ਲੋਕਾਂ ਦੇ ਉੱਤੇ। ਇਹ ਸਭ ਤੋਂ ਬੜੀ ਚਪੇੜ ਤੁਹਾਨੂੰ ਇਹ ਆ ਜਿਹੜੇ ਕਹਿੰਦੇ ਨੇ ਭਾਈ ਉਹ ਰੋਡਾ ਭੋਡਾ। ਜਿਹੜਾ ਰੋਡਾ ਭੋਡਾ ਨਾ, ਇਹ ਨਹੀਂ ਜ਼ਰੂਰੀ ਹੁੰਦਾ ਵੀ ਭਾਈ ਸਿਰ ਤੇ ਪੱਗ ਰੱਖੀ ਹੋਈ ਆ, ਜਾਂ ਮੰਨ ਲਓ ਵੀ ਜਾਣੀ ਕਿ ਦਾੜੀ ਰੱਖੀ ਹੋਈ ਆ, ਮੁੱਛਾਂ ਰੱਖੀਆਂ ਹੋਈਆਂ ਨੇ, ਤੇਲ ਤੂਲ ਵਧੀਆ ਲਾ ਕੇ ਰੱਖਦਾ, ਲੁੱਕ ਨਹੀਂ ਆ ਭਾਈ ਸਿੱਖ ਦੀ ਨਾ। ਸਿੱਖੀ ਉਰੋਂ ਦਿਮਾਗ ਤੋਂ, ਲੁੱਕ ਤਾਂ ਹਰੇਕ ਬਣਾਈ ਫਿਰਦਾ ਇੱਥੇ। ਜਿਹੜੀ ਚੀਜ਼ ਆ ਜਾਂਦੀ ਆ ਬਾਰ-ਬਾਰ ਕੱਟਣ ਨਾਲੋਂ, ਬਾਰ-ਬਾਰ ਵਾਲ ਕੱਟ ਲਿਓ, ਦਾੜੀ ਕੱਟ ਲਿਓ, ਸ਼ੇਵ ਕਰ ਲਿਓ, ਮੁੱਛਾਂ ਹਟਾ ਦਿਓ, ਇਹ ਪ੍ਰਮਾਤਮਾ ਫੇਰ ਦੇਈ ਜਾਂਦਾ ਦੁਆਰ 'ਚ ਹੀ, ਇਹ ਦੁਆਰ 'ਚ ਹੀ ਫੇਰ ਆਈ ਜਾਂਦੀ ਆ। ਪਰ ਜਿਹੜੀ ਅਸਲ ਚੀਜ਼ ਆ ਨਾ, ਜਿਹੜੀ ਅਸਲ ਚੀਜ਼ ਆ, ਸਿੱਖੀ ਸੰਭਾਲਣੀ ਕਿਵੇਂ ਆ, ਸਿੱਖੀ ਬਾਰੇ ਵਿਚਾਰ ਬੰਦੇ ਦੇ ਕੀ ਹੋਣੇ ਚਾਹੀਦੇ ਨੇ, ਜ਼ਮੀਰ ਕਿੱਦਾਂ ਦਾ, ਕਰੈਕਟਰ ਕੀ ਹੋਣਾ ਚਾਹੀਦਾ, ਇਹ ਸਿਰਫ ਇੱਕ ਵਾਰ ਹੀ ਬੰਦੇ ਦੇ ਵਿੱਚ ਆਉਂਦਾ। ਦਿਖਾਓ ਮੈਨੂੰ ਕਿੰਨੀਆਂ, ਮੈਂ ਤੁਹਾਡੇ ਮੂਹਰੇ ਐਗਜ਼ਾਮਪਲਾਂ ਰੱਖ ਦਵਾਂ ਚੱਕ ਚੱਕ ਕੇ। ਹੁਣ ਇਹ ਚੀਜ਼ਾਂ ਦਾ ਨਿਚੋੜ ਪਤਾ ਕੀ ਕੱਢ ਰਹੇ ਨੇ ਜਿਹੜੀਆਂ ਭੇਡਾਂ ਨੇ ਇਹਦੀਆਂ, ਅੰਮ੍ਰਿਤਪਾਲ ਦੀਆਂ, ਇਹ ਨਿਚੋੜ ਕੱਢ ਰਹੀਆਂ ਨੇ ਵੀ ਭਾਈ ਇਹ ਬੰਦਾ ਬਿਲਕੁਲ ਸਹੀ ਆ, ਬਾਕੀ ਸਾਰੇ ਗਲਤ, ਸਾਰਿਆਂ ਦੇ ਉੱਤੇ ਆ ਕ੍ਰਾਸ ਮਲਟੀਪਲਾਈ ਗਲਤ, ਸਾਰੇ ਹੀ ਗਲਤ। ਹੁਣ ਮੈਂ ਇੱਕ ਚੀਜ਼ ਨੂੰ ਹੋਰ ਐਡ ਕਰ ਦਵਾਂ ਇੱਥੇ ਨਾਲ। ਮਾਤਾ ਜੀ ਨੇ ਬਹੁਤ ਵਧੀਆ ਗੱਲ ਕਹੀ ਆ। ਉਹ ਕਹਿੰਦੀ ਭਾਈ ਪੰਥ ਇਕੱਠਾ ਕਰ ਲਓ, ਪੰਥ ਇਕੱਠਾ ਕਰ ਲਓ, ਪੰਥ ਦੇ ਵਿੱਚ ਮੈਂ ਸਾਰੇ ਸਬੂਤ ਲੈ ਕੇ ਆਉਣੀ ਆ। ਵੋਟਾਂ ਤੋਂ ਬਾਅਦ ਕਰ ਲਿਓ, ਅਸੀਂ ਕਿਹੜਾ ਕਹਿੰਦੇ ਆ ਭਾਈ ਕੱਲ ਨੂੰ ਕਰ ਲਿਓ, ਵੋਟਾਂ ਪਾ ਲਓ, ਵੋਟਾਂ ਪਾ ਲਓ, ਇਹਨੂੰ ਜਿਤਾ ਦਿਓ, ਨੋ ਪ੍ਰੋਬਲਮ ਆ। ਨਾ ਅਸੀਂ ਵੋਟਾਂ ਦਾ ਕਦੇ ਸਾਨੂੰ ਟੈਨਸ਼ਨ ਪਈ ਆ ਤੇ ਨਾ ਅਸੀਂ ਪਾਉਣੀ ਆ, ਨਾ ਸਾਨੂੰ ਕਦੇ ਵੋਟਾਂ ਦੀ ਲੋੜ ਆ। ਅਸੀਂ ਜਿਹੜੇ ਆਪਣੇ ਟਾਰਗੇਟ ਤੇ ਹੈਗੇ ਆ, ਅਸੀਂ ਉੱਥੇ ਹੀ ਰਹਿਣਾ। ਤੁਸੀਂ ਭਾਈ 1 ਤਰੀਕ ਤੋਂ ਬਾਅਦ ਜਿਹੜੇ ਇਹ ਬੰਦੇ ਕਹਿੰਦੇ ਨੇ ਵੀ ਭਾਈ ਮਾਤਾ ਜੀ ਐ, ਮਾਤਾ ਜੀ ਉਦਾਂ, ਪੰਥ ਇਕੱਠਾ ਕਰ ਲਓ ਪੂਰਾ। ਜਿਹੜੇ ਮੂਹਰੇ ਪੰਥਕ ਮੋਹਰੀ ਬਣੇ ਫਿਰਦੇ ਨੇ, ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ, ਜਿਵੇਂ ਸਿਮਰਜੀਤ ਮਾਨ ਵਰਗੇ ਹੋਏ, ਇਹਨਾਂ ਦੇ ਘਰ ਦੇ ਹੋਏ, ਅੰਮ੍ਰਿਤਪਾਲ ਦੇ ਵਰਗੇ ਦੇ ਘਰ ਦੇ ਵੀ ਹੋਏ, ਹੋਰ ਕਈ ਨੇ ਜਿਹੜੀਆਂ ਪਾਰਟੀਆਂ ਆਪਣੇ ਆਪ ਨੂੰ ਪੰਥਕ ਕਹਿੰਦੀਆਂ ਨੇ। ਭਾਈ ਹੁਣ ਤੁਹਾਨੂੰ ਦਿਖਾਉਣ ਦਾ ਮੌਕਾ ਮਿਲਣਾ ਵੀ ਤੁਸੀਂ ਵਾਕਈ ਹੀ ਪੰਥਕ ਹੋ। ਆ ਵੋਟਾਂ ਨਿਬੇੜ ਲਓ, ਅਸੀਂ ਨਹੀਂ ਕਹਿੰਦੇ ਭਾਈ ਵੋਟਾਂ ਵਿੱਚ ਇਕੱਠ ਰੱਖੋ, ਵੋਟਾਂ ਨਿਬੇੜ ਲਓ। ਵੋਟਾਂ ਤੋਂ ਬਾਅਦ ਮਾਤਾ ਜੀ ਨੂੰ ਦਰਬਾਰ ਸਾਹਿਬ ਸੱਦ ਲਓ, ਤੇ ਮਾਤਾ ਜੀ ਤੁਹਾਡੇ ਮੂਹਰੇ ਏਦਾਂ ਏਦਾਂ ਦੀਆਂ ਚੀਜ਼ਾਂ ਰੱਖਣਗੇ ਵਿਦ ਪ੍ਰੂਫ, ਵੀ ਜਿੰਨੀਆਂ ਵੀ ਇਹਨਾਂ ਦੀਆਂ ਭੇਡਾਂ ਨੇ, ਉਹ ਤਾਂ ਅਸੀਂ ਬਾਈ ਮੈਂ ਤੁਹਾਨੂੰ ਝੂਠ ਬੋਲਾਂ, ਤਿਆਰੀ ਬਿਲਕੁਲ ਤਿਆਰ ਬਰ ਤਿਆਰ ਬੈਠੇ ਆ। ਅਸੀਂ ਭੇਡ ਮੁੰਨਣੀ ਨਹੀਂ, ਭੇਡ ਝਟਕਾਉਣੀ ਆ। ਇਹ ਗੱਲ ਬਿਲਕੁਲ ਕਲੀਅਰ ਆ, ਇਹ 'ਚ ਕੋਈ ਦੋ ਰਾਏ ਨਹੀਂ ਹੈਗੇ। ਪਿਆਰ ਨਾਲ ਇਹਨਾਂ ਨੂੰ ਸਮਝਾ ਕੇ ਦੇਖ ਲਿਆ, ਹਰੇਕ ਤਰੀਕਾ ਇਹਨਾਂ ਤੇ ਵਰਤ ਕੇ ਦੇਖ ਲਿਆ ਵੀ ਸਮਝੋ ਸਮਝੋ ਸਮਝੋ। ਇਹ ਤਾਂ ਗੁਰੂ ਸਾਹਿਬ ਜੀ ਵੀ ਆਪਣਾ ਹੁਕਮ ਕਰਕੇ ਗਏ ਹੋਏ ਨੇ ਵੀ ਭਾਈ ਜਦ ਕਰੋੜਾਂ ਦੇ ਹਿਸਾਬ ਨਾਲ ਲਹੂ ਲਹਾਨ, ਜਿਵੇਂ ਕਹਿੰਦੇ ਨੇ ਵੀ ਨਾ ਆਪਣੇ ਆਪਣੇ ਘੋੜਿਆਂ ਦੇ ਖੁਰਾਂ ਤੱਕ, ਮੋਢੇ ਗੋਡਿਆਂ ਤੱਕ ਲਹੂ ਚੜਨਾ ਤਾਂ ਕਿਤੇ ਜਾ ਕੇ ਖਾਲਸਾ ਰਾਜ ਦੀ ਸ਼ੁਰੂਆਤ ਹੋਣੀ ਆ। ਉਹ ਗੁਰੂ ਸਾਹਿਬ ਜੀ ਪਹਿਲੇ ਹੁਕਮ ਕਰਕੇ ਉਹ ਸ਼ੁਰੂਆਤ ਪਤਾ ਕਿਵੇਂ ਹੋਣੀ? ਕਿਉਂਕਿ ਭੇਡ ਬਹੁਤ ਜ਼ਿਆਦੇ ਆ, ਇਹ ਭੇਡ ਸਮਝਾਈ ਨਹੀਂ ਜਾਣੀ, ਇਹ ਝਟਕਾਉਣੀ ਪੈਣੀ ਆ, ਇਹ ਝਟਕਾਉਣੀ ਪੈਣੀ ਆ ਤਾਂ ਕਿਤੇ ਜਾ ਕੇ ਕਿਤੇ ਪੰਥ ਖਾਲਸਾ ਨੇ ਰਾਜ ਖਾਲਸੇ ਦਾ ਸ਼ੁਰੂ ਹੋਣਾ। ਤੁਸੀਂ ਆਪੇ ਦੇਖ ਲਓ, ਕਦੇ ਜਾ ਕੇ ਸੁਣ ਲਿਓ, ਸੁਣ ਲਿਓ ਇਕੱਲੇ ਬੈਠ ਕੇ ਵੀਡੀਓ, ਮਾਤਾ ਜੀ ਅੰਦਰ ਕਿੰਨਾ ਦਰਦ ਲਈ ਬੈਠੀ ਹੋਊਗੀ, ਕਿੰਨਾ ਦਰਦ ਲਈ ਬੈਠੀ ਹੋਊਗੀ। ਉਹ ਸਿਰਫ ਜਿਹੜੇ ਕਈ ਆਪਣੇ ਉਹਨਾਂ ਘੂਸੂ ਰਾਮ ਬੈਠੇ ਨੇ, ਕਹਿੰਦੇ ਨੇ ਵੀ ਭਾਈ ਪਹਿਲਾਂ ਕਿਉਂ ਨਹੀਂ ਬੋਲੀ ਉਹ। ਬਹੁਤ ਚੀਜ਼ਾਂ ਇਹੋ ਜਿਹੀਆਂ ਦੇਖਣੀਆਂ ਪੈਂਦੀਆਂ ਨੇ। ਕੱਲ ਮੈਂ ਇੱਕ ਐਗਜ਼ਾਮਪਲ ਦਿੱਤੀ ਸੀਗੀ, ਐਗਜ਼ਾਮਪਲ ਦੇ ਵਿੱਚ ਮੈਂ ਇੱਕ ਉਦਾਹਰਨ ਨਾਲ ਤੁਹਾਨੂੰ ਮੈਂ ਲਾ ਕੇ ਦੱਸ ਦਿੰਦਾ। ਐਗਜ਼ਾਮਪਲ ਅੰਗਰੇਜ਼ੀ 'ਚ ਵਰਡ ਬਣ ਗਿਆ, ਉਦਾਹਰਨ ਹੋ ਗਿਆ ਪੰਜਾਬੀ ਦੇ ਵਿੱਚ। ਉਹ 'ਚ ਮੈਂ ਇੱਕ ਗੱਲ ਕਹੀ ਸੀ ਵੀ ਜੇ ਇੱਕ ਪਾਣੀ ਦੀ ਨਦੀ ਵਗਦੀ ਜਾਂਦੀ ਆ, ਉਹਦੇ ਵਿੱਚ ਜੇ ਆਪਣਾ ਇੱਕ ਗਲਾਸ ਪਾਣੀ ਦਾ ਡੋਲ ਦੋਗੇ ਤਾਂ ਜਿਹੜਾ ਨਦੀ ਦਾ ਪਾਣੀ ਦਾ ਪ੍ਰੈਸ਼ਰ ਹੁੰਦਾ ਤੁਹਾਡੇ ਪਾਣੀ ਦੇ ਗਲਾਸ ਨੂੰ ਉਹਨੇ ਬਹੁਤ ਦੂਰ ਤੱਕ ਲੈ ਜਾਣਾ। ਸੋ ਇਹੀ ਬੈਸਟ ਮੌਕਾ ਸੀਗਾ, ਬਿਲਕੁਲ ਬੈਸਟ ਮੌਕਾ। ਕਿਸਮਤ ਉਹਦੀ ਇੰਨੀ ਮਾੜੀ ਉਹ ਬੰਦੇ ਦੀ, amritpal ਦੀ ਗੱਲ ਕਰਦਾ ਮੈਂ ਤੁਹਾਨੂੰ, ਵੀ ਉਹਨੇ ਵੋਟਾਂ ਲਈ ਹਾਂ ਕਰਤੀ। ਨਹੀਂ, ਮੈਂ ਇਹ ਵੀ ਅਸੀਂ ਵੀ ਗੱਲ ਕਹੀ ਹੋਈ ਸੀ ਭਾਈ ਵੀ ਜਦ ਇਹ ਬੰਦੇ ਨੂੰ ਨਾ, ਚਲੋ ਠੀਕ ਆ, ਅਸੀਂ ਥੋੜੇ ਜਿਹੇ ਮੰਨ ਲਓ ਵੀ ਜਾਣੀ ਕਿ ਸਾਡਾ ਕਿਸੇ ਨਾਲ ਖੂਨੀ ਰਿਸ਼ਤਾ ਨਹੀਂ ਹੈਗਾ, ਜਿਵੇਂ deep sidhu ਹੋਇਆ, Avtar singh khanda ਹੋਇਆ, ਸਾਡੇ ਨਾਲ ਖੂਨੀ ਰਿਸ਼ਤਾ ਨਹੀਂ, ਸਾਡੇ ਨਾਲ ਸੋਚ ਦਾ ਰਿਸ਼ਤਾ। ਕਹਿੰਦੇ ਜਿਹੜਾ ਸੋਚ ਦਾ ਰਿਸ਼ਤਾ ਹੁੰਦਾ ਨਾ, ਉਹ ਖੂਨ ਦੇ ਰਿਸ਼ਤੇ ਨਾਲੋਂ ਬੜਾ ਹੁੰਦਾ। ਹੋਰ ਤਾਂ ਅਸੀਂ ਕਿਉਂ ਪਿੱਟੇ ਆ ਨਾ ਪਿੱਛੇ, ਕਿਉਂ ਅਸੀਂ ਬੋਲੇ ਆ ਨਾ ਪਿੱਛੇ? deep sidhu ਦੀ ਕੋਈ ਜ਼ਮੀਨ ਦੱਬਣੀ ਸੀਗੀ ਅਸੀਂ? ਜੇ ਉਹਦੇ ਪਿੱਛੇ ਅਸੀਂ ਬੋਲਿਆ, ਸਾਨੂੰ ਪਤਾ ਵੀ ਉਹ ਬੰਦੇ ਨਾਲ ਮਾੜੀ ਹੋਈ ਆ, ਉਹਦੀ ਜਗ੍ਹਾ ਦੱਬੀ ਆ ਇਹਨਾਂ ਬੰਦਿਆਂ ਨੇ। ਦੁਬਾਰਾ ਚ ਮੈਂ ਰਿਪੀਟ ਕਰ ਦਵਾਂ, ਉਹ ਤੋਂ ਬਾਅਦ ਮੈਂ ਲਾਈਵ ਕਰ ਦੇਣੀ ਆ ਬੰਦ ਕਰਾਂਗੇ ਸ਼ਾਮ ਨੂੰ ਸਪੈਸ਼ਲ ਲਾਈਵ ਆ ਚੀਜ਼ ਦੇ ਉੱਤੇ। Avtar singh khanda ਨੂੰ ਮੁਖਬਰੀ ਕਰਕੇ ਪੁਲਿਸ ਵਾਲਿਆਂ ਦੀ ਚੁਕਾਇਆ, ਉੱਥੇ ਮਰਾਇਆ, ਠੀਕ ਆ। ਕਿਹਨਾਂ ਨੇ ਮਰਾਇਆ? ਆ papalpreet ਵਰਗਿਆਂ ਨੇ, amritpal ਵਰਗਿਆਂ ਨੇ। ਪੁਲਿਸ ਵਾਲਿਆਂ ਕੋਲ ਡਾਇਰੈਕਟ ਨਾਂ ਲੈ ਕੇ ਦੱਸ ਕੇ ਦੱਸਿਆ ਗਿਆ ਵੀ ਕਿੱਥੇ ਰਹਿੰਦਾ ਉਹ, ਵੀ ਕਿਹੜੇ ਨਾਂ ਤੇ ਰਹਿ ਰਿਹਾ। deep sidhu ਹਰਿਆਣੇ ਦੇ ਬਾਰਡਰ ਤੇ ਮਰਾਇਆ ਗਿਆ। ਪੰਜਾਬ 'ਚ ਕਿਉਂ ਨਹੀਂ ਮਰਾਇਆ ਗਿਆ? ਕਿਉਂਕਿ ਪੰਜਾਬ ਦੇ ਵਿੱਚ aam aadmi party ਦੀ ਸਰਕਾਰ ਆ। ਹਰਿਆਣੇ 'ਚ ਕਿਉਂ ਮਾਰਿਆ ਗਿਆ? ਕਿਉਂਕਿ ਉੱਥੇ ਬੀਜੇਪੀ ਦੀ ਸਰਕਾਰ ਆ। ਇਹ ਵੀ ਬਹੁਤ ਬੜਾ ਪੁਆਇੰਟ ਆ।
ਬੀਜੇਪੀ ਕੌਣ ਆ? ਬੀਜੇਪੀ ਬਿਲਕੁਲ ਜਿਵੇਂ ਮੈਂ ਤੁਹਾਨੂੰ ਦੱਸਦਾ ਆ ਰਿਹਾ ਹੁਣ ਤੱਕ ਅੰਮ੍ਰਿਤਪਾਲ ਦਾ, ਬੀਜੇਪੀ ਜਿਹੜਾ ਬੰਦਾ ਪਲਾਨ ਕਰਦੀ ਹੈ ਨਾ, ਖਾਸ ਕਰ ਬੀਜੇਪੀ ਨੂੰ ਹੋਰ ਕਿਸੇ ਸਟੇਟ ਤੱਕ ਕੋਈ ਮਤਲਬ ਨਹੀਂ ਹੈਗਾ। ਉਹਨਾਂ ਨੇ ਕਿਸੇ ਤਰੀਕੇ ਨਾਲ ਸਿੱਖ ਸਿੱਟਣੇ ਨੇ ਵੀ ਭਾਈ ਜਿਹੜੇ ਸਿੱਖ ਨੇ ਨਾ, ਆਪਣੀ ਜ਼ਬਾਨ 'ਚ ਆਪਣੇ ਗੁਰੂ ਨੂੰ ਬਹੁਤ ਬੜਾ ਉੱਚਾ ਰੱਖਦੇ ਨੇ, ਅਸੀਂ ਝੁਕਾਉਣੇ ਨੇ। ਇਹ ਬੜਾ ਵਧੀਆ ਕਾਮਯਾਬੀ ਹੋ ਗਏ ਉਹ। ਉਹਨਾਂ ਨੇ ਬੰਦਾ ਪਲਾਨ ਕਰਤਾ ਪੂਰਾ, ਟਕਾ ਦਾ ਬੰਦਾ ਪੂਰਾ ਅੰਮ੍ਰਿਤਪਾਲ ਦੁਬਈ ਚੋਂ ਚੱਕ ਲਿਆ, ਬੋਲਦਾ ਸੀਗਾ ਦੁਬਈ ਚੋਂ ਚੱਕ ਲਿਆ। ਦੁਬਈ ਤਾਂ ਪਹਿਲਾਂ ਏਜੰਸੀਆਂ ਦਾ ਗੜ੍ਹ ਤਿਆਰ ਕਰਕੇ ਲਿਆ ਕੇ ਪੰਜਾਬ ਦੇ ਗੱਭੇ ਸਿੱਟਤਾ, ਪੂਰਾ ਫੁੱਲ ਪ੍ਰਮੋਟ ਕਰਤਾ। ਮੈਂ ਹਮੇਸ਼ਾ ਹੀ ਕਹਿੰਦਾ ਉਹਨਾਂ ਚੀਜ਼ਾਂ ਇਹ ਤੁਹਾਡੇ ਦਿਮਾਗ 'ਚ ਨਹੀਂ ਪੈ ਰਹੀਆਂ। ਪੂਰਾ ਫੁੱਲ ਪ੍ਰਮੋਟ ਕਰਤਾ ਉਹ ਬੰਦਾ ਵੀ ਭਾਈ ਪੰਜਾਬ 'ਚ ਪੂਰਾ ਫੁੱਲ ਪ੍ਰਮੋਟ ਆ। ਉਹ ਖਾਲਿਸਤਾਨੀ ਬਣਾਤਾ, ਉਹਨੇ ਵੀ ਬਿਆਨ ਦੇ ਦਿੱਤੇ ਤੱਤੇ ਤੱਤੇ, ਵੈਪਨਾਂ ਦੇ ਲਾਇਸੈਂਸ ਵੀ ਇਸ਼ੂ ਕਰਤੇ ਪੂਰਾ A to Z ਤੱਕ। ਜੇ ਤੁਸੀਂ ਜਾ ਕੇ ਇਹਦੀਆਂ ਵੀਡੀਓ ਤੇ ਖਾਲਸਾ ਜਰਨੈਲ ਭਿੰਡਰਾਂ ਦੀ ਵੀਡੀਓ ਦੇਖੋਗੇ ਨਾ, ਬਿਲਕੁਲ ਸੇਮ ਕਾਪੀਆਂ ਨੇ, ਬਿਲਕੁਲ ਸੇਮ। ਓਕਣੇ ਉੱਪਰੇ ਉਹ ਛੱਤ ਤੇ ਬੈਠਾ, ਓਕਣੇ ਇੱਕ ਕੁੜੀ ਆ ਕੇ ਬਹਿੰਦੀ ਆ, ਬਿਲਕੁਲ ਸੇਮ ਚੀਜ਼ ਹੀ ਅੰਮ੍ਰਿਤਪਾਲ ਨਾਲ ਹੋ ਰਹੀ ਆ। ਓਕਣੇ ਸਾਰਾ ਲਸ਼ਕਰ ਨਾਲ ਤੁਰ ਰਿਹਾ, ਗੁਰਦੁਆਰਿਆਂ 'ਚ ਜਾ ਰਿਹਾ, ਓਕਣੇ ਕਾਰਤੂਸ ਦੇ ਪੱਟੇ ਪਾਏ ਹੋਏ ਨੇ, ਵੈਪਨਾਂ ਪਾਈਆਂ ਹੋਈਆਂ ਨੇ। ਤੁਸੀਂ ਆਪੇ ਸੋਚ ਲਓ ਵੀ ਇਹ ਚੀਜ਼ਾਂ ਨਾਰਮਲ ਤਾਂ ਹੈ ਨਹੀਂ। ਬੋਲਿਆ ਕੋਈ ਬੰਦਾ ਹੁਣ ਕਿਉਂ ਨਹੀਂ ਆਪਣੇ ਸਿਮਰਜੀਤ ਮਾਨ ਆ ਕੇ ਬਿਆਨ ਦਵੇ? ਸ਼ਰੇਆਮ ਕਹਿ ਰਹੇ ਨੇ ਭਾਈ ਆ ਜਾਓ, ਪੰਥ ਇਕੱਠਾ ਕਰ ਲਓ, ਅਸੀਂ ਦਿੰਨੇ ਆ ਸਬੂਤ। ਕਿਉਂ ਨਹੀਂ ਆਉਂਦੇ? ਲਾਸਟ 'ਚ ਮੈਂ ਗੱਲ ਕਹੂੰਗਾ, ਉਹ ਤੋਂ ਬਾਅਦ ਫਿਰ ਮੈਂ ਲਾਈਵ ਕਰ ਦੇਣੀ ਆ ਬੰਦ, ਸ਼ਾਮ ਨੂੰ ਕਰਾਂਗੇ ਇਹਦੇ ਉੱਤੇ ਗੱਲਬਾਤ ਆਪਾਂ ਨੇ। ਕਹਿਣ ਦਾ ਮਤਲਬ ਮੇਰਾ ਇਹ ਆ, ਸਮਝ ਜੋ, ਸਮਝ ਜੋ, ਸਮਝੋ। ਅਸੀਂ ਨਹੀਂ ਕਹਿੰਦੇ ਬਾਦਲਾਂ ਨੂੰ ਵੋਟਾਂ ਪਾਓ, ਕਾਂਗਰਸ ਨੂੰ ਵੋਟਾਂ ਪਾਓ ਜਾਂ ਕਿਸੇ ਹੋਰ ਨੂੰ ਵੋਟਾਂ ਪਾਓ, ਨਾ ਪਾਓ। ਤੁਹਾਨੂੰ ਕੋਈ ਬੰਦੂਕ ਉਹਦੇ ਸੁੱਟ ਤੇ ਰੱਖ ਕੇ ਚਲਾਉਂਦਾ ਵੀ ਪਾਓ, ਨਾ ਪਾਓ। ਐਸਜੀਪੀਸੀ ਨੂੰ ਫੜ ਲਓ, ਇਹ ਭਾਈ ਜਵਾਬ ਦਿਓ, ਪੰਜਾਬ ਦੇ ਮੋਹਤਬਰ ਬੰਦੇ ਹੋ ਤੁਸੀਂ, ਧਾਰਮਿਕ ਸੰਸਥਾ ਤੁਹਾਡੇ ਨਾਲ ਅਟੈਚ ਆ, ਜਵਾਬ ਦਿਓ ਇਹ ਚੀਜ਼ਾਂ ਦੇ ਉੱਤੇ। ਪਰ ਨਾ, ਆਪਣੇ ਬੰਦਿਆਂ ਨੇ ਕੋਈ ਅਕਾਲੀਆਂ ਮਗਰ ਝੰਡੇ ਚੱਕੀ ਫਿਰਦਾ, ਕੋਈ ਕਾਂਗਰਸੀ ਮਗਰ ਚੱਕੀ ਫਿਰਦਾ, ਕੋਈ ਆਮ ਆਦਮੀ ਪਿੱਛੇ ਚੱਕੀ ਫਿਰਦਾ, ਕੋਈ ਤੀਜੀਆਂ ਪੰਜ ਛੇ ਪਾਰਟੀਆਂ ਹੋਰ ਬਣੀਆਂ ਪਈਆਂ ਨੇ। ਸਾਲੇ ਉਹ ਟਾਰਗੇਟ ਤਾਂ ਇੱਕੇ ਆ, ਟਾਰਗੇਟ ਤਾਂ ਪੰਜਾਬ ਦਾ। ਜਾਂ ਤਾਂ ਦੱਸੋ ਵੀ ਹਰੇਕ ਦੀ ਅਲੱਗ-ਅਲੱਗ ਜਗ੍ਹਾ ਨੇ, ਜਾਣਾ ਤਾਂ ਇੱਕ ਪੁਆਇੰਟ ਦੇ ਉੱਤੇ ਉਹ ਆ। ਕਾਹਦਾ ਭਲਾ ਤੁਸੀਂ ਕਰਨ ਲੱਗੇ ਹੋਏ ਹੋ? ਕਿਉਂ ਕੌਮ ਨੂੰ ਫੁੱਦੂ ਬਣਾਈ ਜਾਂਦੇ ਹੋ? ਕੌਮ ਦਾ ਕਸੂਰ ਵੀ ਆ, ਸੁਣ ਲਓ, ਕੌਮ ਦਾ ਕਸੂਰ ਇਹ ਚ ਕੀ ਆ? ਆਪਣੀ ਕੌਮ ਜ਼ਿਆਦਾ ਪੜ੍ਹੀ ਲਿਖੀ ਨਹੀਂ ਹੈਗੀ। ਇਹਨਾਂ ਨੂੰ ਸਿਰਫ ਇੰਨਾ ਆ ਵੀ ਜਿਹੜਾ ਕੁਛ ਇਹਨਾਂ ਨੂੰ ਦਿਖਾਤਾ ਵੀ ਭਾਈ ਆਹ ਬੰਦਾ, ਮੰਨ ਲਓ ਵੀ ਮੈਂ ਇੱਕ ਇਹੋ ਜਿਹਾ ਬੰਦਾ ਵੀ ਮੈਂ ਤੁਹਾਡੇ ਮੂਹਰੇ ਉਹੀ ਚੀਜ਼ ਪੇਸ਼ ਕਰਨੀ ਆ ਜਿਹਦੇ ਪਿੱਛੇ ਤੁਸੀਂ ਮੇਰੇ ਪਿੱਛੇ ਲੱਗ ਜਾਣਾ ਵੀ ਇਹ ਬੰਦਾ ਤਾਂ ਬਹੁਤ ਵਧੀਆ ਬੰਦਾ ਬਈ, ਇਹ ਬੰਦਾ ਤਾਂ ਬਹੁਤ ਵਧੀਆ ਪੁਆਇੰਟ ਤੇ ਗੱਲ ਕਰ ਰਿਹਾ। ਦੋ ਚਾਰ ਮੈਂ ਸਿਆਣੀਆਂ ਗੱਲਾਂ ਕਰ ਦੇਣੀਆਂ ਨੇ, ਤੁਹਾਡੇ ਦਿਮਾਗ ਦੇ ਵਿੱਚ ਬਹਿ ਜਾਣਾ ਮੈਂ ਵੀ ਭਾਈ ਇਹ ਬੰਦਾ ਸਹੀ ਗੱਲਾਂ ਕਰ ਰਿਹਾ।
ਕਮਜ਼ੋਰੀ ਕੀ ਆ? ਕਮਜ਼ੋਰੀ ਇਹ ਆ ਵੀ ਜਿਹੜਾ ਬੰਦਾ ਉਹ ਗੱਲਾਂ ਕਰ ਰਿਹਾ, ਉਹ ਤੁਹਾਨੂੰ ਪਤਾ ਨਹੀਂ, ਤੁਸੀਂ ਉਹਨੂੰ ਜੱਜਮੈਂਟ ਕਰਕੇ ਉਹਨੂੰ ਸਹੀ ਕਹਿ ਰਹੇ ਹੋ। ਤੁਹਾਡੇ ਅੰਦਰ ਚੀਜ਼ਾਂ ਹੈਗੀਆਂ ਨੇ ਇਹ, ਤੁਸੀਂ ਹਰੇਕ ਬੰਦੇ ਨੂੰ ਜੱਜਮੈਂਟ ਕਰਕੇ ਉਹਨੂੰ ਸਹੀ ਜਾਂ ਗਲਤ ਠਹਿਰਾਉਣ ਦਾ ਤੁਹਾਡੇ ਕੋਲ ਹੈਗਾ ਸਿਸਟਮ, ਪਰ ਤੁਸੀਂ ਆਪਣੀ ਅਕਲ ਨਹੀਂ ਵਰਤਦੇ। ਆਪਣੀ ਅਕਲ ਨਹੀਂ ਵਰਤਦੇ। ਤੇ ਮੈਂ ਕਿਉਂ ਕਹਿ ਰਿਹਾ, ਪੜ੍ਹ ਲਓ, ਜਵਾਕਾਂ ਨੂੰ ਪੜ੍ਹਾ ਦਿਓ, ਜਵਾਕਾਂ ਨੂੰ ਪੜ੍ਹ ਦਿਓ। ਜਿਹੜੇ ਤੁਸੀਂ ਪੁਰਾਣੀ ਪੀੜ੍ਹੀ ਹੋ ਨਾ, ਜਿਹੜੀ ਪੁਰਾਣੀ ਪੀੜ੍ਹੀ ਹੋ, ਉਹ ਚਾਹੇ ਅਕਾਲੀ ਹੋਣ, ਚਾਹੇ ਕਾਂਗਰਸੀ ਹੋਣ, ਚਾਹੇ ਜੋ ਮਰਜ਼ੀ ਹੋਣ, ਥੋੜਾ ਜਿਹਾ ਆਪਣੇ ਆਪ ਨੂੰ ਪਿੱਛੇ ਕਰਕੇ ਬੈਕ ਨਾ, ਮੂਹਰੇ ਜਿਹੜੀ ਨਵੀਂ ਪੀੜ੍ਹੀ ਖੜੀ ਹੈ ਜਨਰੇਸ਼ਨ, ਇਹਨਾਂ ਨੂੰ ਪੜ੍ਹਾਉਣ ਬਾਰੇ ਸੋਚੋ, ਤਾਂ ਜੋ ਇਹਨਾਂ ਨੂੰ ਇੰਗਲਿਸ਼ ਆਵੇ, ਇਹਨਾਂ ਨੂੰ ਗਾਹਾਂ ਵਾਲੀ ਜਿਵੇਂ ਚੀਜ਼ਾਂ ਆਉਂਦੀਆਂ ਨੇ ਦਿਮਾਗ ਦੇ ਵਿੱਚ, ਜਿਵੇਂ ਆਪਾਂ ਨੂੰ ਹੁਣ ਤੱਕ ਲੋਕ ਇਹ ਪਾਗਲ ਬਣਾਉਂਦੇ ਆ ਰਹੇ ਨੇ। ਜੇ ਘਰ ਦੇ ਵਿੱਚ ਕੋਈ ਡਾਕੂਮੈਂਟ ਆਉਂਦਾ ਜਾਂ ਕੋਈ ਸਰਕਾਰੀ ਚੀਜ਼ ਆਉਂਦੀ ਆ, ਉਹ ਚੀਜ਼ ਹਮੇਸ਼ਾ ਇੰਗਲਿਸ਼ ਦੇ ਵਿੱਚ ਹੁੰਦੀ ਆ। ਤੇ ਆਪਣੇ ਬੰਦੇ, ਆਪਣੇ ਬਜ਼ੁਰਗ, ਖਾਸ ਕਰ ਆਪਣੀ ਨਵੀਂ ਪੀੜ੍ਹੀ ਜੋ ਸਾਡੇ ਹਾਣ ਦੀ ਵੀ ਆ, ਉਹ ਉੱਥੇ ਅੜ ਜਾਂਦੀ ਆ। ਜੇ ਇਹਨਾਂ ਨੂੰ ਇੰਗਲਿਸ਼ ਆਉਂਦੀ ਹੋਵੇ, ਇਹਨਾਂ ਨੂੰ ਪੜ੍ਹਨਾ ਆਉਂਦਾ ਹੋਵੇ ਵੀ ਭਾਈ ਜਿਹੜਾ ਕੁਝ ਤੁਸੀਂ ਸਾਈਨ ਕਰਾ ਰਹੇ ਹੋ ਜਾਂ ਤੁਸੀਂ ਕਰ ਰਹੇ ਹੋ, ਸਾਨੂੰ ਦੱਸੋ, ਅਸੀਂ ਪੜ੍ਹ ਕੇ ਤੁਹਾਨੂੰ ਦੱਸਦੇ ਹਾਂ। ਕਿਸੇ ਕੋਲ ਜਾਣ ਦੀ ਲੋੜ ਹੀ ਨਹੀਂ ਪੈਣੀ, ਆਪੇ ਪ੍ਰੋਬਲਮਾਂ ਸਾਰੀਆਂ ਸੋਲਵ ਹੋਣ ਲੱਗਣੀਆਂ ਨੇ। ਜਿਹੜਾ ਬੰਦਾ ਅਨਪੜ੍ਹ ਆ ਨਾ, ਸੁਣ ਲਓ ਪੰਜਾਬੀ ਦੇ ਵਿੱਚ, ਜਿਹੜਾ ਬੰਦਾ ਅਨਪੜ੍ਹ ਹੋਊਗਾ ਨਾ, ਉਹ ਬੰਦਾ ਕਿਸੇ ਦਾ ਗੁਲਾਮ ਹੋਊਗਾ। ਬਿਲਕੁਲ ਗੱਲ ਸੱਚਾਈ ਚਾਹੇ। ਜੇ ਮੰਨ ਲਓ ਮੈਂ ਨਹੀਂ ਪੜ੍ਹਿਆ ਲਿਖਿਆ ਨਾ, ਮੈਂ ਕਿਸੇ ਬੰਦੇ ਦੀਆਂ ਮਿੰਨਤਾਂ ਕਰੂੰਗਾ, ਵੀਰ ਬਣ ਕੇ ਮੇਰੇ ਨਾਲ ਚੱਲ, ਵੀਰ ਬਣ ਕੇ ਮੇਰਾ ਆਹ ਕੰਮ ਕਰਾ ਦੇ, ਵੀਰ ਬਣ ਕੇ ਮੇਰਾ ਉਹ ਕੰਮ ਕਰਾ ਦੇ। ਕਾਰਨ ਕੀ? ਵੀ ਮੈਂ ਅਨਪੜ੍ਹ ਆ, ਵੀ ਮੈਨੂੰ ਪਤਾ ਨਹੀਂ। ਤੇ ਜਿਹੜਾ ਗਬਲਾ ਵਿਚੋਲਾ, ਉਹਨੂੰ ਵੀ ਪਤਾ ਵੀ ਇਹ ਅਨਪੜ੍ਹ ਆ, ਹੋ ਸਕਦਾ ਮੇਰੇ ਨਾਲ ਠੱਗੀਆਂ ਠੋਰੀਆਂ ਕਰ ਲਵੇ ਉਹ। ਬਿਲਕੁਲ ਸੇਮ ਜਿਵੇਂ ਹੁਣ ਪੰਜਾਬ ਨਾਲ ਹੁੰਦੀਆਂ ਆ ਰਹੀਆਂ ਨੇ, ਕਦੇ ਪੰਜਾਬ ਦਾ ਪਾਣੀ ਚੱਕਤਾ, ਕਦੇ ਪੰਜਾਬ ਦੀ ਬਿਜਲੀ ਚੱਕਤੀ, ਕਦੇ ਪੰਜਾਬ 'ਚ ਸੈਲੋ ਬਣਾਉਣ ਦੀ ਇਜਾਜ਼ਤ ਦੇਤੀ, ਕਦੇ ਕਿਸਾਨਾਂ ਉੱਤੇ ਟੌਰਚਰ ਕਰਤਾ। ਇਹ ਕਿਉਂ ਚੀਜ਼ਾਂ ਹੁਣ ਉੱਠੀਆਂ ਨੇ, ਇਹ ਕਿਉਂ ਆਉਣ ਲੱਗੀਆਂ ਨੇ ਮੂਹਰੇ? ਕਿਉਂਕਿ ਆਪਣੀ ਅਨਪੜ੍ਹਤਾ ਇਹ ਚ, ਆਪਾਂ ਅਨਪੜ੍ਹ ਲੋਕ ਆ। ਪੂਰੇ ਵਰਲਡ ਦੇ ਵਿੱਚ ਜਾ ਕੇ ਸਰਚ ਕਰ ਲਿਓ ਗੂਗਲ ਦੇ ਉੱਤੇ, ਪੰਜਾਬੀਆਂ ਨੂੰ ਬਹੁਤ ਬੜਾ ਖਿਤਾਬ ਮਿਲਿਆ ਹੋਇਆ। ਇੱਥੋਂ ਤੱਕ ਵੀ ਹੈ ਨਾ, ਅਮਰੀਕਾ ਵਾਈਟ ਹਾਊਸ ਦੇ ਮੂਹਰੇ ਕਹਿੰਦੇ ਸਰਦਾਰ ਹਰੀ ਸਿੰਘ ਨਲੂਆ, ਜਿਹੜਾ ਮਹਾਨ ਜਰਨੈਲ ਆਪਣਾ, ਜਿਹਨੇ ਸ਼ੇਰ ਦੇ ਜਬਾੜੇ ਫਾੜ ਕੇ ਪਾੜਤੇ ਸੀਗੇ ਬੰਦੇ ਨੇ, ਅਫਗਾਨਾਂ ਤੇ ਰਾਜ ਕੀਤਾ ਹੋਇਆ, ਉਹਨਾਂ ਨੂੰ ਵੀ ਅਮਰੀਕਾ ਵਾਲਿਆਂ ਨੂੰ ਪਤਾ। ਉਹ ਬੰਦੇ ਦਾ ਸਟੈਚੂ ਬਣਾਉਣ ਲੱਗੇ ਸੀਗੇ ਉੱਥੇ ਉਹ, ਵੀ ਭਾਈ ਸਿੱਖ ਯੋਧਾ, ਸਿੱਖ ਯੋਧਾ। ਇਹਨਾਂ ਬੰਦਿਆਂ ਨੇ, ਇੰਡੀਅਨ ਗਵਰਨਮੈਂਟ ਨੇ ਉਹਨਾਂ ਨੂੰ ਜਵਾਬ ਦਿੱਤਾ ਇਹ ਚੀਜ਼ ਪਿੱਛੇ ਵੀ ਭਾਈ ਨਹੀਂ। ਕਿਉਂ ਜਵਾਬ ਦਿੱਤਾ? ਤਾਂ ਜੋ ਜਿਹੜੇ ਸਿੱਖ ਕੌਮ ਆ ਨਾ, ਇਹ ਪ੍ਰਮੋਟ ਨਾ ਹੋ ਚੁੱਕੇ, ਕਿਉਂ ਸਾਡੇ ਤੇ ਡਿਪੈਂਡ ਰਹੇ। ਮੈਂ ਪਿੱਛੇ ਮੁੜਿਆ ਮੈਂ, ਕਿਉਂਕਿ ਇਹ ਚੀਜ਼ਾਂ ਬਹੁਤ ਲੰਬੀਆਂ ਹੋ ਜਾਣੀਆਂ, ਫਿਰ ਸਮਾਂ ਬਹੁਤ ਘੱਟ ਆ।
ਕਹਿਣ ਦਾ ਮਤਲਬ ਮੇਰਾ ਇਹ ਆ ਵੀ ਜਿਹੜੀ ਇਹਨਾਂ ਨੇ ਬੰਦਾ ਪਲਾਨ ਕੀਤਾ ਸੀਗਾ ਆਪਣੇ amritpal ਤੋਂ ਇਹਨਾਂ ਨੇ ਜਿਹੜਾ ਕੰਮ ਇਹਨਾਂ ਨੇ ਲੈਣਾ ਸੀ ਉਹਨੂੰ ਆਜ਼ਾਦ ਖੜਾ ਕੇ, ਉਹਨੂੰ ਜਿਤਾ ਕੇ, ਵੋਟਾਂ ਪਵਾ ਕੇ, ਜਿਹੜੇ ਅੱਜ ਮਾਝੇ ਦੀਆਂ ਮਜੈਲਾਂ ਬਣੀਆਂ ਫਿਰਦੀਆਂ ਨੇ ਵੀ ਅਸੀਂ ਬਹੁਤ ਬੜੀ ਲੀਡ ਤੇ ਜਿਤਾਉਣਾ ਜੀ, ਇਹ ਅਸੀਂ ਜੀ ਬਹੁਤ ਬੜੇ ਇਹ ਤੇ ਜਿਤਾਉਣਾ, ਨਾਰੇ ਵੱਜਦੇ ਨੇ। ਸਵਾਲ ਨਾਲ ਇਹ ਕੋਈ ਜਵਾਬ ਪੁੱਛ ਲਵੇ ਇਹਨਾਂ ਨੂੰ ਜਵਾਬ ਹੈ ਨਹੀਂ, ਛੁੱਟੀ ਆ। ਇਹ ਲੋਕ ਜਿਤਾ ਕੇ ਕਹਿੰਦੇ ਜੀ ਅਸੀਂ amritpal ਨੂੰ ਬਾਹਰ ਕਢਾਉਣਾ, ਇਹ ਤਾਂ ਬਿਲਕੁਲ ਭੁੱਲ ਜਾਓ। ਜੇ amritpal ਜੇਲ੍ਹ ਦੇ ਵਿੱਚੋਂ ਆਹ ਵੋਟਾਂ ਤੋਂ ਬਾਅਦ ਬਾਹਰ ਆ ਗਿਆ ਨਾ, ਤਾਂ ਮੈਂ ਤੁਹਾਨੂੰ 101% ਇਹ ਚੀਜ਼ ਕਲੀਅਰ ਕਹਿ ਸਕਦਾ ਵੀ ਭਾਈ deep sidhu ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਭਾਈ ਨਿੱਝਰ, deep sidhu, Avtar Singh Khanda, ਇਹਨਾਂ ਸਾਰਿਆਂ ਨੂੰ ਟਿਕਾਣੇ ਲਾਉਣੇ ਵਾਲਾ ਬੰਦਾ amritpal ਆ। ਇਹ ਡਾਇਰੈਕਟਲੀ ਕਲੀਅਰ ਹੋ ਜਾਣਾ ਫਿਰ। ਹੁਣ ਤਾਂ ਅੰਦਾਜ਼ੇ ਲੱਗ ਰਹੇ ਨੇ ਇਹਨਾਂ ਦੀ ਸੂਹ ਬੂਹ ਕਿਹਨੇ ਦਿੱਤੀ ਆ, ਕਿਉਂ deep sidhu ਨੇ amritpal ਨੂੰ ਬਲੌਕ ਕਰਤਾ ਸੀਗਾ। ਕਦੇ ਬੈਠ ਕੇ ਸੋਚ ਕੇ ਦੇਖਿਓ, ਸੋਚੋ ਕਦੇ ਦਿਮਾਗ ਦੇ ਵਿੱਚ, ਇਹ ਤੁਹਾਡੇ ਸਾਰੀਆਂ ਚੀਜ਼ਾਂ ਮੂਹਰੇ ਪਈਆਂ ਨੇ। ਚੰਗਾ ਜੀ, ਸ਼ਾਮ ਵਾਲੀ ਲਾਈਵ 'ਚ ਮਿਲਦੇ ਆ ਜਰੂਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।